ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕਾਂ ਤੇ ਡਾਕਾ ਮਾਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ ਇੱਥੇ ਰੱਖ।
ਸਾਡੇ ਹੱਕ ਇੱਥੇ ਰੱਖ।
ਸਾਡੇ ਹੱਕ ਇੱਥੇ ਰੱਖ।
ਸਾਡੇ ਹੱਕ ਇੱਥੇ ਰੱਖ।
2.5% ਕਮਿਸ਼ਨ ਤੋਂ ਕੰਮ ਘੱਟ ਨਹੀਂ ਕਰਾਂਗੇ, ਨਹੀਂ ਕਰਾਂਗੇ।
ਨਹੀਂ ਕਰਾਂਗੇ, ਨਹੀਂ ਕਰਾਂਗੇ।
2.5% ਕਮਿਸ਼ਨ ਤੋਂ ਘੱਟ ਕੰਮ ਨਹੀਂ ਕਰਾਂਗੇ, ਨਹੀਂ ਕਰਾਂਗੇ।
ਨਹੀਂ ਕਰਾਂਗੇ, ਨਹੀਂ ਕਰਾਂਗੇ।
ਸਾਡੇ ਹੱਕਾਂ ਤੇ ਡਾਕਾ ਮਾਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕਾਂ ਤੇ ਡਾਕਾ ਮਾਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਆੜ੍ਹਤੀਆ ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੇ ਹੱਕਾਂ ਤੇ ਡਾਕਾ ਮਾਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ ਇੱਥੇ ਰੱਖ।
ਸਾਡੇ ਹੱਕ ਇੱਥੇ ਰੱਖ।
ਸਾਡੇ ਹੱਕ ਇੱਥੇ ਰੱਖ।
ਸਾਡੇ ਹੱਕ ਇੱਥੇ ਰੱਖ।
2.5% ਕਮਿਸ਼ਨ ਤੋਂ ਘੱਟ ਕੰਮ ਨਹੀਂ ਕਰਾਂਗੇ, ਨਹੀਂ ਕਰਾਂਗੇ।
ਨਹੀਂ ਕਰਾਂਗੇ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਆੜ੍ਹਤੀਆ ਐਸੋਸੀਏਸ਼ਨ ਪੰਜਾਬ ਵੱਲੋਂ ਜਿਹੜਾ ਹੈਗਾ ਐਲਾਨ ਕਰ ਦਿੱਤਾ ਗਿਆ ਹੈਗਾ। ਝੋਨੇ ਦਾ ਇੱਕ ਪਾਸੇ ਸੀਜ਼ਨ ਹੋਵੇ, ਦੂਜੇ ਪਾਸੇ ਐਲਾਨ ਕਰ ਦਿੱਤਾ ਗਿਆ ਹੜਤਾਲਾਂ ਕਰਨ ਦਾ। ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਪੰਜਾਬ ਸਰਕਾਰ ਨਾ ਮੰਨਣ ਕਾਰਨ ਇਹਨਾਂ ਨੇ ਜਿਹੜਾ ਹੜਤਾਲ ਕੀਤਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬੈਨਰ ਦਿਖਾ ਦੇਣ। ਕੱਚਾ ਆੜ੍ਹਤੀਆ ਐਸੋਸੀਏਸ਼ਨ ਬਲਾਕ ਨਕੋਦਰ, 17% ਨਮੀ ਵਾਲਾ ਝੋਨਾ ਹੀ ਤੋਲਿਆ ਜਾਵੇਗਾ। ਵੰਡੇ ਪਰਸੀ ਕੰਡੇ ਤੇ ਮਾਲ ਤੋਲ ਕੇ ਮੰਡੀ ਵਿੱਚ ਨਹੀਂ ਸਟਾਇਆ ਜਾਵੇਗਾ। ਇਹ ਇਹਨਾਂ ਦੀਆਂ ਕੁਝ ਮੰਗਾਂ ਨੇ, ਕਿਉਂਕਿ ਲਗਾਤਾਰ ਇਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਮੀਟਿੰਗਾਂ ਵੀ ਹੋਈਆਂ, ਪਰ ਕੋਈ ਸਿੱਟਾ ਨਾ ਨਿਕਲਣ ਕਾਰਨ ਜਿਹੜਾ ਇਹਨਾਂ ਨੇ ਹੜਤਾਲ ਤੇ ਬੈਠਣ ਦਾ ਫੈਸਲਾ ਕਰ ਲਿਆ। ਪੰਜਾਬ ਦੇ ਵਾਈਸ ਪ੍ਰਧਾਨ ਜਿਹੜੇ ਰਾਜਕੁਮਾਰ ਜਗੋਤਾ ਜੀ ਨੇ, ਸਾਡੇ ਨਾਲ ਨੇ, ਇਹਨਾਂ ਨਾਲ ਗੱਲ ਕਰਾਂਗੇ। ਅੱਜ ਇੱਕ ਪਾਸੇ ਝੋਨੇ ਦਾ ਸੀਜ਼ਨ ਹੋਵੇ, ਦੂਜੇ ਪਾਸੇ ਜਿਹੜਾ ਹੈਗਾ ਆੜ੍ਹਤੀ ਐਸੋਸੀਏਸ਼ਨ ਜਿਹੜਾ ਹੜਤਾਲ ਤੇ ਬਹਿ ਜਾਵੇ, ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਵੀ ਅਸੀਂ ਕੋਈ ਚਾਅ ਨਾਲ ਨਹੀਂ ਬੈਠੇ ਜੀ, ਅਸੀਂ ਆਪਣੀ ਹੱਕਾਂ ਲਈ ਬੈਠੇ ਹਾਂ ਔਰ ਸਾਡੇ ਹੱਕ ਜਿਹੜੇ ਹੈਗੇ ਆ, ਉਹ ਸਰਕਾਰ ਨੇ ਸਾਡੇ ਖੋਹ ਲਏ, ਜਿਹੜਾ ਕਿ ਸਾਨੂੰ 2.5%, 13 ਸਾਲ ਪਹਿਲੋਂ ਸਾਨੂੰ 2.5% ਆੜ੍ਹਤ ਦਿੱਤੀ ਸੀ, ਉਹ 13 ਸਾਲ ਬਾਅਦ ਸਾਡੇ ਕੋਲ ਫੇਰ ਖੋਹ ਲਈ। ਉਹ ਸਾਨੂੰ ਇਹਨਾਂ ਨੇ 45 ਰੁਪਏ, 46 ਰੁਪਏ ਤੇ ਸਾਨੂੰ ਲੈ ਆਂਦਾ, ਜਦ ਕਿ ਅਸੀਂ ਮਿਹਨਤਾਨਾ ਸਾਡਾ 2.5 ਤੋਂ ਸਾਨੂੰ 3 ਕਰਨਾ ਚਾਹੀਦਾ ਸੀ, ਵਧਾਉਣਾ ਚਾਹੀਦਾ ਸੀ, ਉਹ ਇਹਨਾਂ ਨੇ ਸਾਡਾ ਹੋਰ ਘਟਾ ਦਿੱਤਾ। ਅਸੀਂ ਉਹ ਵਾਲੀ ਆਪਣੀ ਹੱਕ ਹੀ ਮੰਗਦੇ ਹਾਂ, ਅਸੀਂ ਇਹਨਾਂ ਕੋਈ ਵਾਧਾ ਨਹੀਂ ਮੰਗਦੇ। ਸਾਡੀ ਇਹਨਾਂ ਨੇ ਫਰੀਜ਼ ਕੀਤੀ ਹੋਈ ਜਿਹੜੀ ਆੜ੍ਹਤ ਆ, ਉਹਨੂੰ ਇਹ ਬਹਾਲ ਕਰਨ ਇਹਨਾਂ ਨੇ, ਅਸੀਂ ਕੰਮ ਕਰਨ ਵਾਸਤੇ ਤਿਆਰ ਹਾਂ ਜੀ।
ਰਾਜਕੁਮਾਰ ਜੀ, ਲਗਾਤਾਰ ਪੰਜਾਬ ਦੇ ਮੰਤਰੀਆਂ ਨਾਲ ਤੁਹਾਡੀਆਂ ਮੀਟਿੰਗਾਂ ਹੋਈਆਂ, ਜਦੋਂ ਝੋਨੇ ਦਾ ਸੀਜ਼ਨ ਅਨਾਉਂਸ ਹੋਇਆ ਸੀ, ਉਦੋਂ ਵੀ ਜਿਹੜਾ ਹੈਗਾ ਤੁਹਾਡੀ ਪੰਜਾਬ ਸਰਕਾਰ ਨਾਲ ਕੋਈ ਮੀਟਿੰਗ ਹੋਈ? ਉਸ ਤੋਂ ਬਾਅਦ ਕੀ ਸਿੱਟਾ ਨਿਕਲਿਆ?
ਦੇਖੋ ਜੀ, ਵੀ ਇਹਨਾਂ ਨੇ 4 ਦਿਨ ਪਹਿਲਾਂ, 31 ਦਿਨ ਬਾਅਦ ਅਸੀਂ ਪਹਿਲਾਂ ਅਲਟੀਮੇਟਮ ਦਿੱਤਾ ਸੀ, 31 ਅਸੀਂ ਬਹੁਤ ਇੱਕ ਮਹੀਨਾ 31 28/8 ਨੂੰ, ਔਰ 31 ਦਿਨਾਂ ਬਾਅਦ ਖਾਲੜਾ ਸਾਹਿਬ ਨੇ ਉੱਥੇ ਅਨਾਉਂਸ ਕੀਤਾ ਸੀਗਾ ਵੀ ਅਸੀਂ ਸਾਡੀਆਂ ਆਹ ਡਿਮਾਂਡਾਂ ਵਾ, ਔਰ ਸਾਰਾ ਪੰਜਾਬ ਦਾ ਪੂਰਾ ਇਕੱਠ ਕੀਤਾ ਗਿਆ ਸੀਗਾ। ਉਸ ਇਕੱਠ ਦੇ ਵਿੱਚ ਉਹਨਾਂ ਨੇ ਸਾਰਾ ਕੁਝ ਜੋ ਕੁਝ ਸੀ ਸਾਰਾ ਕੁਝ ਐਲਾਨਿਆ ਕਿ ਅਸੀਂ ਆਹ ਸਾਡੀਆਂ ਮੰਗਾਂ ਪੂਰੀਆਂ ਕਰੋ। ਜੇ ਇਹ ਮੰਗਾਂ ਪੂਰੀਆਂ ਕਰ ਦਿੰਦੇ ਤਾਂ ਸਾਨੂੰ ਜਾਣ ਦੀ ਜ਼ਰੂਰਤ ਨਹੀਂ ਸੀਗੀ। ਉਸ ਤੋਂ ਬਾਅਦ 31 ਦਿਨਾਂ ਬਾਅਦ ਉਹਨਾਂ ਨੇ ਸਾਡੇ ਆੜ੍ਹਤੀ ਐਸੋਸੀਏਸ਼ਨ ਨੂੰ, ਖਾਲੜਾ ਸਾਹਿਬ ਨੂੰ ਉਹਨਾਂ ਨੇ ਨਿਮੰਤਰਣ ਭੇਜਿਆ ਵੀ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ। ਇਹ ਚੰਡੀਗੜ੍ਹ ਗਏ, ਇਹਨਾਂ ਨੇ ਗੱਲ ਸ਼ੁਰੂ ਕੀਤੀ। ਉੱਥੇ ਉਹਨਾਂ ਨੇ ਕੋਈ ਵੀ 2-4 ਘੰਟੇ 'ਚ ਗੱਲਬਾਤ ਕਰਕੇ ਉਸੇ ਤਰ੍ਹਾਂ ਸਾਨੂੰ ਵਾਪਸ ਮੋੜ ਦਿੱਤਾ। ਸਾਡਾ ਉਹਨਾਂ ਨੇ ਕੋਈ ਸਿੱਟਾ ਨਹੀਂ ਕੱਢਿਆ, ਕੁਝ ਦੇਣ ਨੂੰ ਤਿਆਰ ਨਹੀਂ ਸੀ। ਉਸੇ ਤਰ੍ਹਾਂ ਸਾਡੇ ਨਾਲ ਉਹਨਾਂ ਨੇ ਸਾਨੂੰ ਨਿਰਾਸ਼ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਕੱਲ੍ਹ ਸਾਨੂੰ ਫੇਰ ਸੱਦਿਆ ਸੀਗਾ, ਕਿਹਾ ਸੀਗਾ ਜੀ ਵੀ ਸਾਡੇ ਸੀਐਮ ਸਾਹਿਬ ਸਾਡੇ ਨਾਲ ਮੀਟਿੰਗ ਕਰਨਗੇ। ਖਾਲੜਾ ਸਾਹਿਬ, ਅਸੀਂ 100 ਬੰਦਾ ਅਸੀਂ ਲੈ ਕੇ ਕੱਲ੍ਹ ਫੇਰ ਪਹੁੰਚੇ ਤੇ ਉੱਥੇ ਗਿਆ ਤੇ ਸਾਡੇ ਨਾਲ ਉਹੀ ਉਸੇ ਤਰ੍ਹਾਂ ਦਾ ਫੇਰ ਵਤੀਰਾ ਕੀਤਾ ਗਿਆ। ਸਾਨੂੰ ਕਿਸੇ ਪਾਸੇ ਵੀ ਨਹੀਂ ਲਾਇਆ ਗਿਆ, ਨਾ 2.5%, ਨਾ ਲੇਬਰ ਦੀ, ਕੋਈ ਵੀ ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਪਾਸ ਨਹੀਂ ਕੀਤੀ। ਸਾਨੂੰ ਇਹ ਕਹਿ ਦਿੱਤਾ, ਤੁਸੀਂ ਹੁਣ ਕੰਮ ਕਰੋ, ਆਪਾਂ ਕਣਕ ਦੇ ਉੱਤੇ ਜਾ ਕੇ ਤੁਹਾਡੀ ਇਹ ਮਿਹਨਤ ਜਿਹੜੀ ਤੁਹਾਨੂੰ ਇਹ ਦੇ ਦਿਆਂਗੇ। ਸਾਨੂੰ ਸਿਰਫ ਆਸ਼ਵਾਸਨ ਤੋਂ ਸਿਵਾ ਸਾਨੂੰ ਕੁਝ ਨਹੀਂ ਦੇਣ ਨੂੰ ਤਿਆਰ ਸੀ।
ਕੀ ਲੱਗਦਾ ਕਿ ਜਿਹੜੀਆਂ ਹੁਣ ਤੁਹਾਡੀਆਂ ਮੰਗਾਂ ਹਨ, ਹਾਂਜੀ, ਝੋਨੇ ਦੇ ਸੀਜ਼ਨ ਦੇ ਵਿੱਚ ਵਿੱਚ ਹੀ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ?
ਦੇਖੋ ਜੀ, ਵੀ ਸਾਨੂੰ ਪੂਰੀ ਉਮੀਦ ਆ ਵੀ ਸੀਐਮ ਸਾਹਿਬ ਪਹਿਲੋਂ ਤਾਂ ਦੱਸਦੇ ਆ ਵੀ ਉਹ ਠੀਕ ਨਹੀਂ ਸੀਗੇ ਤੇ ਉਹ ਹਸਪੀਟਲ ਸੀਗੇ, ਉਹ ਠੀਕ ਹੋ ਕੇ ਹੁਣ ਆਏ ਹੈਗੇ ਆ ਤੇ ਸਾਨੂੰ ਪੂਰੀ ਉਮੀਦ ਆ ਵੀ ਸੀਐਮ ਸਾਹਿਬ ਸਾਡੀ ਜਿਹੜੀ ਆ ਗੱਲ ਨੂੰ ਬਹੁਤ ਧਿਆਨ ਨਾਲ ਉਹਨਾਂ ਨੇ ਸੁਣਿਆ ਵੀ ਹੈ ਪਹਿਲੋਂ ਤੇ ਹੁਣ ਵੀ ਸਾਡੀ ਸੁਣਨਗੇ, ਉਹ ਸਾਡਾ ਮਸਲਾ ਹੱਲ ਕਰਨਗੇ।
ਤੇ ਕਿਸਾਨਾਂ ਨੂੰ ਜਿਹੜਾ ਹੈਗਾ ਇਹ ਜਿਹੜੀ ਸੀਜ਼ਨ ਦੇ ਵਿੱਚ ਮੁਸ਼ਕਲ ਨਾ ਆਏਗੀ?
ਨਹੀਂ, ਮੁਸ਼ਕਲ ਨਹੀਂ ਆਏਗੀ ਜੀ ਸੀਜ਼ਨ ਦੇ, ਕਿਉਂਕਿ ਜਿਹੜਾ ਜ਼ਿਮੀਂਦਾਰ ਆ ਉਹ ਸਾਡੇ ਨਾਲ ਹੀ ਆ। ਉਹ ਸਾਡਾ ਜਿਹੜਾ 9 ਮਾਸ ਦਾ ਰਿਸ਼ਤਾ ਵਾ, ਅਸੀਂ ਅੱਜ ਨਹੀਂ, ਕਈ ਸਾਲਾਂ ਤੋਂ ਅਸੀਂ ਆਪਸ ਵਿੱਚ ਹੀ ਕੰਮ ਕਰਦੇ ਹਾਂ। ਅਸੀਂ ਇੱਕ ਦੂਜੇ ਦੇ ਦੁੱਖ ਦਰਦ ਨੂੰ ਅਸੀਂ ਪਹਿਚਾਣਦੇ ਹਾਂ ਤੇ ਸਹਿਯੋਗ ਦਿੰਦੇ ਆ ਉਹ ਵਾਲੇ। ਇਸ ਕਰਕੇ ਵੀ ਅਸੀਂ ਉਹਨਾਂ ਦਾ ਆਇਆ ਮਾਲ ਅਸੀਂ ਲਾਵਾਂਗੇ। ਉਹ 17 ਨਵੀਂ ਹੋਣੀ ਚਾਹੀਦੀ ਹੈ, 17 ਨਵੀਂ ਤੋਂ ਉੱਤੇ ਅਸੀਂ ਮਾਲ ਨਹੀਂ ਲਾਵਾਂਗੇ। ਜੇ ਕੋਈ ਆਉਂਦਾ, ਅਸੀਂ ਢੇਰੀਆਂ ਲਾਵਾਂਗੇ। ਅਸੀਂ ਜਦ ਤਾਈਂ ਅੱਗੇ ਸਪੇਸ ਨਹੀਂ ਬਣਦੀ, ਜਦ ਤਾਈਂ ਸ਼ੈਲਰ ਮਾਲ ਚੱਕਣ ਵਾਸਤੇ ਤਿਆਰ ਨਹੀਂ ਹੁੰਦਾ, ਤਦ ਤਾਈਂ ਅਸੀਂ ਹੜਤਾਲ ਕਿਸ ਤਰ੍ਹਾਂ ਖੋਲ੍ਹ ਸਕਦੇ ਹਾਂ? ਸਾਡਾ ਮਾਲ ਅੱਜ ਭਰਾ ਕੇ ਰੱਖ ਦਿੰਦੇ ਆ ਔਰ ਉਹ ਕੀ ਪਤਾ ਕਿੱਦਣ ਚੱਕਣਾ, ਮਹੀਨਾ ਲੱਗਦਾ, 2 ਮਹੀਨੇ ਲੱਗਦਾ, ਉਹ 1.5-2 ਕਿਲੋ ਬੋਰੀ ਘਟ ਜਾਏਗੀ, ਉਹਦਾ ਕੋਈ ਜ਼ਿੰਮੇਵਾਰੀ ਨਹੀਂ, ਕੋਈ ਚੱਕਣ ਨੂੰ ਤਿਆਰ, ਨਾ ਇੰਸਪੈਕਟਰ ਚੱਕਣ ਨੂੰ ਤਿਆਰ ਆ, ਨਾ ਸ਼ੈਲਰ ਮਾਲਕ ਮੰਨਦਾ ਇਸ ਗੱਲ ਨੂੰ, ਨਾ ਸਰਕਾਰ ਮੰਨਦੀ ਹੈ। ਉਹ ਤਾਂ ਆੜ੍ਹਤੀ ਦੇ ਪੱਲੇ ਪੈ ਜਾਏਗਾ, ਸਾਡੀ ਢਾਈ ਨਹੀਂ, ਸਾਡੀ ਢਾਈ ਕੋਲੋਂ ਚਲੇ ਜਾਏਗੀ।
ਕਿਸਾਨ ਵੀਰ ਵੀ ਜਿਹੜੇ ਹੈਗੇ ਆ ਇਸ ਧਰਨੇ ਦੇ ਵਿੱਚ ਬੈਠੇ ਨੇ। ਵੀਰ ਜੀ, ਕੀ ਨਾਮ ਜੀ?
ਵਿਕਰਮਜੀਤ ਸਿੰਘ ਸਰੀ।
ਵੀਰ ਜੀ, ਅੱਜ ਧਰਨੇ ਦੇ ਵਿੱਚ ਆ ਕੇ ਬੈਠੇ ਆ, ਆੜ੍ਹਤੀ ਐਸੋਸੀਏਸ਼ਨ ਦੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਬੈਠੇ ਆ। ਇੱਕ ਪਾਸੇ ਝੋਨੇ ਦਾ ਸੀਜ਼ਨ ਹੋਵੇ, ਇੱਕ ਪਾਸੇ ਕਿਸਾਨ ਹੀ ਜਿਹੜੇ ਹੈਗੇ ਆ ਕੇ ਧਰਨਿਆਂ ਤੇ ਬੈਠ ਜਾਣ, ਤੇ ਕਿਸ ਤਰ੍ਹਾਂ ਦੇਖਦੇ ਆ?
ਇਹ ਤਾਂ ਜੀ ਬਹਿਣਾ ਹੀ ਪੈਣਾ ਆ। ਆਪਣੇ ਇਹ ਸਾਡੇ ਆੜ੍ਹਤੀਏ ਭਰਾ ਆ, ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜੇ ਸਾਡੇ ਦੁੱਖ ਸੁੱਖ ਲਈ ਇਹ ਸਾਡੇ ਨਾਲ ਖੜ੍ਹਦੇ ਆ, ਤੇ ਜੇ ਹੁਣ ਇਹਨਾਂ ਦੇ ਕੋਈ ਮੁਸੀਬਤ ਆਈ ਆ ਜਾਂ ਕੋਈ ਪ੍ਰੋਬਲਮ ਆਈ ਆ, ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਆਪਣਾ ਕੰਮ ਸੰਕੋਚ ਕੇ ਇਹਨਾਂ ਦੇ ਨਾਲ ਆਣ ਕੇ, ਇੱਥੇ ਆਣ ਕੇ ਜਿਹੜੇ ਹੜਤਾਲ ਦੇ ਉੱਤੇ ਬੈਠੀਏ। ਕਿਉਂਕਿ ਦੇਖੋ, ਆੜ੍ਹਤੀਏ ਨੇ ਸਾਡਾ ਮਾਲ ਤੋਲਣਾ ਆ, ਤੇ ਜੇ ਉਹ ਮਾਲ ਤੋਲ ਕੇ ਇਹਨਾਂ ਨੂੰ ਪੈਸੇ ਹੀ ਨਹੀਂ ਮਿਲਣੇ, ਉਹਦੀ ਮਿਹਨਤਾਂ ਨਾਲ ਮਿਲਣਾ ਹੀ ਨਹੀਂ, ਤਾਂ ਫਿਰ ਇਹਨਾਂ ਨੇ ਬੋਰੀਆਂ ਭਰ ਕੇ ਕਰਨਾ ਕੀ ਆ? ਸਾਨੂੰ ਖਮਿਆਜਾ ਵੀ ਸਾਡਾ ਆਉਣ ਵਾਲਾ ਜਿਹੜਾ ਝੋਨੇ ਦਾ ਸੀਜ਼ਨ ਆ ਖਰਾਬ ਹੋਊਗਾ, ਸਾਡੀ ਫਸਲ ਖਰਾਬ ਹੋਊਗੀ। ਇਸੇ ਕਰਕੇ ਅਸੀਂ ਉਸ ਚੀਜ਼ ਨੂੰ ਭਾਂਪਦੇ ਹੋਏ ਅਸੀਂ ਆਣ ਕੇ ਸਾਡੇ ਆੜ੍ਹਤੀ ਵੀਰਾਂ ਨਾਲ ਬੈਠੇ ਆ ਵੀ ਸਾਡਾ ਝੋਨੇ ਦਾ ਸੀਜ਼ਨ ਆ ਵਧੀਆ ਤਰੀਕੇ ਨਾਲ ਲੱਗ ਸਕੇ, ਵੀ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਆ ਉਹ ਸਰਕਾਰ ਸੁਣ ਲਵੇ, ਸੁਣ ਕੇ ਉਹਦਾ ਹੱਲ ਕਰ ਲਵੇ। ਜਿਹੜਾ ਲੇਬਰ ਦਾ ਮਸਲਾ ਆ ਜਾਂ ਇਹਨਾਂ ਦੇ 2.5% ਕਮਿਸ਼ਨ ਨੂੰ ਪੂਰਾ ਕਰਨ ਦਾ, ਉਹ ਸਾਰਾ ਹੱਲ ਕਰ ਲਵੇ ਤੇ ਆਪੇ ਜਿਹੜਾ ਆ ਸਮੂਥਲੀ ਕੰਮ ਚੱਲ ਪਊਗਾ, ਪਰਚੇਜਾਂ ਪੈਣ ਲੱਗ ਪੈਣਗੀਆਂ, ਸਾਡਾ ਜਿਹੜੀ ਫਸਲ ਆ ਉਹ ਆਣ ਕੇ ਮੰਡੀਆਂ 'ਚ ਵਿਕਣ ਲੱਗ ਪਊਗੀ।
ਇਹ ਇੱਕ ਪਾਸੇ ਝੋਨੇ ਦਾ ਸੀਜ਼ਨ ਹੋਵੇ, ਇੱਕ ਪਾਸੇ ਜਿਹੜਾ ਹੈਗਾ ਆੜ੍ਹਤੀਏ ਧਰਨਿਆਂ ਤੇ ਬੈਠ ਜਾਣ, ਕੀ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਪਹਿਲਾਂ ਜਾਗਣਾ ਚਾਹੀਦਾ ਸੀ?
ਅਸੀਂ ਤਾਂ ਆਪ ਕਹਿੰਦੇ ਵੀ ਇਹਨਾਂ ਨੂੰ ਪਹਿਲਾਂ ਜਾਗਣਾ ਚਾਹੀਦਾ ਸੀ। ਸੈਲਰ ਮਾਲਕਾਂ ਨੇ ਅੱਜ ਤੋਂ 4 ਮਹੀਨੇ ਪਹਿਲਾਂ ਇਹਦੇ ਵਿੱਚ ਬਕਾਇਦਾ ਆਪਣੀ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਇਸ਼ਤਿਹਾਰ ਦੇ ਦਿੱਤੇ ਆਪਣਾ ਵੀ ਅਸੀਂ ਅੱਜ ਤੋਂ ਹੜਤਾਲ ਤੇ ਆ, ਜਿਹੜਾ 126 ਜੀ ਜਿਹੜਾ ਝੋਨਾ ਆ ਉਹਦੇ ਵਿੱਚ ਸਾਨੂੰ ਘਾਟਾ ਪੈ ਗਿਆ, ਉਹਦੀ ਯੀਲਡ ਪੂਰੀ ਨਹੀਂ ਤੇ ਅਸੀਂ ਇਹ ਮਾਲ ਨਹੀਂ ਲਵਾਵਾਂਗੇ, ਮੋਹਰੇ ਸਰਕਾਰ ਕੋਲ ਸਪੇਸ ਹੈ ਨਹੀਂ ਗੀ ਲੱਗਣ ਦੀ। ਉਹਨਾਂ ਨੇ ਤਾਂ ਸਾਰਾ ਕੁਝ ਆਪਣਾ 4 ਮਹੀਨੇ ਪਹਿਲਾਂ ਦੇ ਦਿੱਤਾ ਤੇ ਸਰਕਾਰ ਨੂੰ ਚਾਹੀਦਾ ਸੀ ਨਾ ਵੀ ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਦਾ ਹੱਲ ਕਰਦੇ। ਦੂਜੀ ਗੱਲ, ਆੜ੍ਹਤੀਆਂ ਨੇ ਅੱਜ ਤੋਂ 1.5 ਮਹੀਨਾ ਪਹਿਲਾਂ ਮੇਰੇ ਖਿਆਲ ਲਗਭਗ ਇਹਨਾਂ ਨੇ ਤਲਵੰਡੀ ਭਾਈ ਕੇ ਵੱਡੀ ਰੈਲੀ ਕਰਕੇ ਬਕਾਇਦਾ ਪ੍ਰੈਸ ਨੂੰ ਨੋਟਿਸ ਦੇ ਕੇ ਇਹ ਐਲਾਨ ਕਰ ਦਿੱਤਾ ਵੀ ਸਾਡੀਆਂ ਆਹ ਮੁਸ਼ਕਲਾਂ ਆ, ਵੀ ਸਾਡੇ ਸਰਕਾਰ ਸਾਡੀਆਂ ਮੁਸ਼ਕਲਾਂ ਸੁਣ ਕੇ ਸਾਡਾ ਹੱਲ ਕਰੇ। ਇੱਕ ਲੇਬਰ ਦਾ ਮਸਲਾ ਆ, ਇੱਕ ਕਮਿਸ਼ਨ ਦਾ ਇਹਨਾਂ ਦਾ ਮਸਲਾ ਆ। ਮਸਲੇ ਤਾਂ 8-10 ਆ ਇਹਨਾਂ ਦੇ। ਇੱਕ ਕੋਈ ਕੱਟ ਹੋਇਆ, EPF ਦਾ ਫੰਡ ਕੱਟ ਹੋਇਆ ਆ, FC ਨੇ ਕੱਟਿਆ ਹੋਇਆ 50 ਕਰੋੜ ਰੁਪਈਆ, ਉਹ ਆ, ਉਹ ਸੈਂਟਰ ਗੌਰਮੈਂਟ ਤੋਂ ਲੈਣਾ ਆ। ਮਸਲੇ ਤਾਂ ਸਰਕਾਰ ਜੇ ਸੁਣਦੀ ਆਣ ਕੇ ਤਾਂ ਫੇਰ ਹੀ ਹੱਲ ਹੁੰਦਾ। ਸਰਕਾਰ ਨੇ ਤਾਂ ਇਹਨਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ, ਕੋਈ ਆਣ ਕੇ ਸੱਦਾ ਪੱਤਰ ਨਹੀਂ ਦਿੱਤਾ ਤੇ ਹੁਣ ਝੋਨਾ ਪੱਕ ਕੇ ਖੱਤਿਆਂ 'ਚ ਖੜ ਗਿਆ ਤੇ ਹੁਣ ਸਰਕਾਰ ਸੱਦੇ ਦਿੰਦੀ ਆ ਵੀ ਇਹਦਾ ਆਪਾਂ ਹੱਲ ਕਰੀਏ ਬੈਠ ਕੇ। ਤਾਂ ਹੁਣ ਏਡੀ ਜਲਦੀ ਜਾਂ ਤਾਂ ਛੇਤੀ ਸਹਾਇਤਾ ਨਾਲ ਲੈ ਕੇ ਇਹਨੂੰ ਆਪਣਾ ਮੀਟਿੰਗ ਕਰਕੇ ਤੇ ਇਹਨਾਂ ਦਾ ਹੱਲ ਕਰਕੇ ਤਾਂ ਆਪਣਾ ਪਰਚੇਜ਼ ਸ਼ੁਰੂ ਕਰਵਾ ਸਕਦੀ ਆ। ਇਹ ਸਰਕਾਰ ਤੇ ਸਾਰਾ ਨਿਰਭਰ ਆ, ਉਹ ਜਿੱਦਾਂ ਚਾਹੁੰਦੀ ਆ ਉਦਾਂ ਹੀ ਹੋਣਾ ਆ। ਜਦੋਂ ਵੀ ਉਹ ਚਾਹਣ ਇਹਨਾਂ ਦਾ ਹੱਲ ਕਰਕੇ ਉਦਣ ਹੀ ਪਰਚੇਜ਼ ਸ਼ੁਰੂ ਹੋ ਸਕਦੀ ਆ। ਆੜ੍ਹਤੀ ਵੀਰ ਸਾਰੇ ਉਹਨਾਂ ਦੇ ਨਾਲ ਆ ਵੀ ਉਦਣ ਹੀ ਹੜਤਾਲ ਖਤਮ ਹੋ, ਜਿੱਦਣ ਇਹਨਾਂ ਦੇ ਮਸਲੇ ਹੱਲ ਹੋ ਗਏ ਹੜਤਾਲ ਆਪੇ ਖਤਮ ਹੋ ਜਾਣੀ ਹੈ ਜੀ ਤੇ ਸਾਡੀ ਫਸਲ ਵਿਕਣ ਲੱਗ ਪੈਣੀ ਆ।
ਸਭ ਤੋਂ ਵੱਡਾ ਸਵਾਲ ਹੈਗਾ, ਇੱਕ ਪਾਸੇ ਜਿਹੜਾ ਝੋਨੇ ਦਾ ਸੀਜ਼ਨ ਹੋਵੇ, ਦੂਜੇ ਪਾਸੇ ਜਿਹੜਾ ਆੜ੍ਹਤੀ ਐਸੋਸੀਏਸ਼ਨ ਦੀ ਗੱਲ ਕਰੀਏ ਤਾਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ। ਦੂਜੇ ਪਾਸੇ ਕਿਸਾਨ ਵੀਰ ਵੀ ਜਿਹੜੇ ਨੇ ਉਹ ਵੀ ਉਹਨਾਂ ਦੇ ਨਾਲ ਆ ਕੇ ਬੈਠ ਚੁੱਕੇ ਨੇ ਤੇ ਮੰਡੀਆਂ ਜਿਹੜੀਆਂ ਖਾਲੀ ਦਿਖਾਈ ਦੇ ਰਹੀਆਂ ਨੇ, ਕਿਉਂਕਿ ਪਰਚੇਜ਼ ਸ਼ੁਰੂ ਹੋਵੇਗੀ ਤਾਂ ਕੰਮ ਸ਼ੁਰੂ ਹੋਵੇਗਾ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।